ਸ੍ਰੀ ਰਾਗ ਮਹੱਲਾ ਪਹਿਲਾ ਘਰ ਪੰਜਵਾਂ। ਅਛਲ ਛਲਾਈ ਨਹਿ ਛਲੈ ਨਹਿ ਘਾਉ ਕਟਾਰਾ ਕਰ ਸਕੈ, ਜਿਉ ਸਾਹਿਬ ਰਾਖੈ ਤਿਉ ਰਹੈ, ਇਸ ਲੋਭੀ ਕਾ ਜੀਉ ਟਲ ਪਲੈ। ਅਛਲ ਛਲਾਈ ਨਹਿ ਛਲੈ ਨਹਿ ਘਾਉ ਕਟਾਰਾ ਕਰ ਸਕੈ। ਅਛਲ ਛਲਾਈ ਨਹਿ ਛਲੈ ਨਹਿ ਘਾਉ ਕਟਾਰਾ ਕਰ ਸਕੈ, ਜਿਉ ਸਾਹਿਬ ਰਾਖੈ ਤਿਉ ਰਹੈ, ਇਸ ਲੋਭੀ ਕਾ ਜੀਉ ਟਲ ਪਲੈ। ਬਿਨ ਤੇਲ ਦੀਵਾ ਕਿਉ ਜਲੈ, ਰਹਾਉ ਪੋਥੀ ਪ੍ਰਾਣ ਕਮਾਈਐ, ਕਉ ਬੱਟੀ ਇਤਨ ਪਾਈਐ, ਸਚ ਬੂਝਣ ਆਨ ਬੁਝਾਈਐ। ਇਹ ਤੇਲ ਦੀਵਾ ਇਉਂ ਜਲੈ, ਕਰ ਚਾਨਣ ਸਾਹਿਬ ਤਉ ਮਿਲੈ। ਰਹਾਉ ਇਤਨ ਲਾਗੈ ਬਾਣੀਆਂ, ਸੁਖ ਹੋਵੈ ਸੇਵ ਕਮਾਣੀਆਂ, ਸਭ ਦੁਨੀਆ ਆਵਣ ਜਾਣੀਆਂ, ਵਿੱਚ ਦੁਨੀਆ ਸੇਵ ਕਮਾਈਐ, ਤਾਂ ਦਰਗਹਿ ਬੈਸਣ ਪਾਈਐ। ਕਹੁ ਨਾਨਕ ਬਾਹ ਲੁਡਾਈਐ। ਵਿੱਚ ਦੁਨੀਆ ਸੇਵ ਕਮਾਈਐ, ਤਾਂ ਦਰਗਹਿ ਬੈਸਣ ਪਾਈਐ। ਕਹੁ ਨਾਨਕ ਬਾਹ ਲਡਾਈਐ। ਸ੍ਰੀ ਰਾਗ ਮਹੱਲਾ ਪਹਿਲਾ ਘਰ ਪੰਜਵਾਂ। ਅੰਮ੍ਰਿਤ ਵੇਲੇ ਬੇਰ ਸਾਹਿਬ ਸਤਿਗੁਰੂ ਜੀ ਦੇ ਸੋਹਣੇ ਪ੍ਰਕਾਸ਼ ਹੋਏ। ਪੰਜ ਬਾਣੀਆਂ ਦਾ ਨਿਤਨੇਮ, ਸ੍ਰੀ ਆਸਾ ਜੀ ਵਾਰ ਦਾ ਕੀਰਤਨ, ਲੜੀਵਾਰ ਕਥਾ ਤੇ ਸਾਰੇ ਦਿਨ ਸਮੇਂ ਸਮੇਂ ਨਾਲ ਰਾਗੀ ਸਿੰਘ ਅੰਮ੍ਰਿਤਮਈ ਬਾਣੀ ਦਾ ਕੀਰਤਨ ਸੰਗਤਾਂ ਨੂੰ ਸਰਵਣ ਕਰਾਉਂਦੇ ਹਨ। ਪ੍ਰੇਮ ਵਾਲੀਆਂ ਸੰਗਤਾਂ ਕੋਈ ਗੁਰਦੁਆਰਾ ਸਾਹਿਬ ਬੈਠ ਕੇ, ਕੋਈ ਭੋਰਾ ਸਾਹਿਬ 'ਚ ਬੈਠ ਕੇ ਆਪੋ ਆਪਣੀ ਸ਼ਰਧਾ ਨਾਲ ਪਾਠ, ਨਿਤਨੇਮ, ਸਿਮਰਨ ਕਰਦੇ ਹਨ। ਔਰ ਕੋਈ ਸੰਗਤਾਂ ਲੰਗਰ ਦੇ ਵਿੱਚ ਸੇਵਾ ਕਰਦੀਆਂ, ਕੋਈ ਜੋੜੇ ਘਰ ਸੇਵਾ ਕਰਦੇ ਆ, ਪ੍ਰਬੰਧਕ ਆਪਣੇ ਤੌਰ ਤੇ ਸੇਵਾ ਕਰਦੇ ਹਨ। ਬੇਅੰਤ ਸੰਗਤਾਂ ਦਿਨ ਰਾਤ ਗੁਰੂ ਮਹਾਰਾਜ ਦਰਸ਼ਨ ਕਰਕੇ ਤੇ ਸਮੇਂ ਨੂੰ ਸਫਲ ਬਣਾਉਂਦੇ ਹਨ। ਹੁਣ ਆਪਾਂ ਇੱਕ ਸ਼ਬਦ ਦੀ ਵਿਚਾਰ ਕਰਾਂਗੇ। ਧੰਨ ਗੁਰੂ ਨਾਨਕ ਸਾਹਿਬ ਬਾਣੀ ਚੋਂ ਸ਼ਬਦ ਲੈ ਰਹੇ ਹਾਂ। ਸ੍ਰੀ ਰਾਗ ਮਹੱਲਾ ਪਹਿਲਾ ਘਰ ਪੰਜਵਾਂ। ਸ੍ਰੀ ਰਾਗ ਆ ਪਹਿਲੇ ਪਾਤਸ਼ਾਹ ਜੀ ਪੰਜਵੇਂ ਘਰ ਦੇ ਵਿੱਚ ਇਹ ਸ਼ਬਦ ਦੀ ਬਖਸ਼ਿਸ਼ ਕਰਦੇ ਹਨ। ਅਛਲ ਛਲਾਈ ਨ ਛਲੈ ਨ ਘਾਉ ਕਟਾਰਾ ਕਰ ਸਕੈ। ਅਛਲ ਜੋ ਛਲੀ ਨਾ ਜਾ ਸਕੇ, ਜਿਹਨੂੰ ਕਹਿੰਦੇ ਕੋਈ ਠੱਗ ਨਾ ਸਕੇ।
ਛਲੈ ਮੈਨੇ ਹੁੰਦਾ ਜਿਹੜੀ ਛਲ ਚ ਨਹੀਂ ਆਉਂਦੀ, ਠੱਗੀ ਨਹੀਂ ਜਾਂਦੀ ਹੈ, ਧੋਖਾ ਨਹੀਂ ਖਾਂਦੀ। ਹਾਂਜੀ, ਤੇ ਛਲਾਈ ਨਾ ਛਲੈ, ਜੇ ਕੋਈ ਕਹਿੰਦੇ ਛਲਣ ਦਾ ਯਤਨ ਵੀ ਕਰੇ ਉਹ ਫਿਰ ਛਲੀ ਨਹੀਂ ਜਾ ਸਕਦੀ। ਮਾਇਆ ਸੀ। ਹਜ਼ੂਰ ਦੱਸਦੇ ਹੈ ਕਿ ਪਰਮੇਸ਼ਰ ਦੀ ਮਾਇਆ ਕੈਸੀ ਹੈ। ਹਾਂਜੀ, ਅਛਲ ਕਹਿੰਦੇ ਜਿਹੜੀ ਛਲੀ ਨਹੀਂ ਜਾ ਸਕਦੀ, ਜਿਹਨੂੰ ਕੋਈ ਠੱਗ ਠੱਗ ਨਹੀਂ ਸਕਦਾ। ਠੱਗ ਦੋਵੇਂ ਨੂੰ ਠੱਗ ਲੈਂਦੇ ਨਾ, ਉਹ ਬੂਟੀ ਸੁੰਘਾ ਕੇ ਤੇ ਉਹਦੀ ਬੁੱਧੀ ਜਿਹੜੀ ਸੁੰਨ ਕਰ ਦੇਣੀ ਤੇ ਠੱਗ ਲੈਣਾ। ਹਾਂਜੀ, ਤੇ ਉਹ ਕਹਿੰਦੇ ਨਾ ਛਲੈ, ਪਰ ਉਹ ਮਾਇਆ ਨਹੀਂ ਠੱਗੀ ਜਾਂਦੀ, ਕਿਸੇ ਤੋਂ ਧੋਖਾ ਨਹੀਂ ਖਾਂਦੀ। ਛਲਾਈ ਨਾ ਛਲੈ, ਜੇ ਕੋਈ ਕਹਿੰਦੇ ਛਲਣ ਦਾ ਯਤਨ ਕਰੇ ਤਾਂ ਵੀ ਨਹੀਂ ਜੇ ਛਲੀ ਜਾ ਸਕਦੀ। ਨਾ ਘਾਓ ਕਟਾਰਾ ਕਰ ਸਕੇ, ਘਾਓ ਨਾਮ ਹੁੰਦਾ ਜ਼ਖਮ ਦਾ। ਹਾਂਜੀ, ਤੇ ਜੇ ਕੋਈ ਕਹੀਏ ਤੇ ਉਹਨੂੰ ਜ਼ਖਮ ਕਰ ਦੇਵੇ, ਕੱਟ ਵੱਢ ਸਕੇ, ਤੇ ਐਸਾ ਵੀ ਨਹੀਂ ਹੁੰਦਾ ਹੈ। ਇਹ ਕਟਾਰ ਆਦਿਕਾਂ ਦੇ ਨਾਲ ਕੋਈ ਉਹਨੂੰ ਜ਼ਖਮ ਕਰ ਸਕੇ, ਐਸਾ ਵੀ ਨਹੀਂ ਹੁੰਦਾ। ਉਹ ਪਰਮਾਤਮਾ ਵੀ ਐਸਾ ਛਾਲਿਆ, ਉਹਨੂੰ ਕੋਈ ਛਲ ਨਹੀਂ ਸਕਦਾ ਹੈ, ਨਾ ਕੋਈ ਘਾਓ ਜ਼ਖਮ ਕਰ ਸਕਦਾ, ਕੋਈ ਕਟਾਰ ਆਦਿਕ ਜ਼ਖਮ ਨਹੀਂ ਕਰ ਸਕਦਾ। ਕਿਉਂਕਿ ਹੁਣ ਜਿਵੇਂ ਸੂਰਜ ਆ ਪ੍ਰਕਾਸ਼ ਰੂਪ ਆ ਨਾ, ਉਹਦੇ 'ਚ ਕੋਈ ਕਿਰਪਾਨ ਮਾਰੇ ਪ੍ਰਕਾਸ਼ ਥੋੜ੍ਹੀ ਕੱਟਿਆ ਜਾਂਦਾ। ਇਸ ਤਰ੍ਹਾਂ ਜਿਹੜੇ ਉਹ ਮਹਾਂਪੁਰਖ ਹੈ ਉਹ ਪ੍ਰਕਾਸ਼ ਰੂਪ ਹੁੰਦੇ ਆ, ਜਿਹੜੇ ਅਵਤਾਰ ਲੋਕ ਆ, ਤੇ ਉਹਨਾਂ ਨੂੰ ਕੋਈ ਕਟਾਰ ਕੱਟ ਨਹੀਂ ਸਕਦੀ। ਜਿਉ ਸਾਹਿਬ ਰਾਖੈ ਤਿਉ ਰਹੈ, ਇਸ ਲੋਭੀ ਕਾ ਜਿਉ ਟਲ ਪਲੈ। ਅੱਗੇ ਦੱਸਦੇ ਆ ਕਿ ਉਹ ਜਿਹੜਾ ਪਰਮਾਤਮਾ ਉਹਦੇ ਬਾਰੇ ਦੱਸਦੇ ਆ, ਜਿਹਨੂੰ ਕੋਈ ਛਲਣ ਦਾ ਯਤਨ ਕਰੇ, ਹੈਂ, ਇਹਨੂੰ ਛਲ ਲਵਾਂ ਤੇ ਛਲ ਨਹੀਂ ਸਕਦਾ। ਜੇ ਕਹੀਏ ਕਟਾਰ ਨਾਲ ਜ਼ਖਮ ਕਰ ਦਈਏ ਤੇ ਜ਼ਖਮ ਨਹੀਂ ਹੁੰਦਾ। ਜੇ ਕਹੀਏ ਉਹਨੂੰ ਮਾਰ ਮੁਕਾਈਏ ਤੇ ਮਾਰ ਮੁਕਾ ਵੀ ਨਹੀਂ ਸਕਦਾ। ਤੇ ਫਿਰ ਕਹਿੰਦੇ ਜਿਹੜਾ ਲੋਭੀ ਦਾ ਜੀਵ ਆ ਨਾ, ਇਹ ਮਨ ਮਾਇਆ ਨੂੰ, ਪਦਾਰਥਾਂ ਨੂੰ ਦੇਖ ਕੇ ਡੋਲ ਜਾਂਦਾ, ਕਿਉਂਕਿ ਜਿਹੜੀ ਮਾਇਆ ਤੇ ਪਦਾਰਥ ਹੈ ਮਨ ਨੂੰ ਵੀ ਬਲੀ ਆ, ਇਹਨੂੰ ਆਪਣੇ ਵੱਲ ਖਿੱਚ ਲੈਂਦੇ ਆ, ਹਾਂਜੀ, ਉਧਰ ਨੂੰ ਦੌੜ ਜਾਂਦਾ ਹੈ। ਇਸ ਕਰਕੇ ਕਹਿੰਦੇ ਆ ਕਿ ਇਹ ਜਿਹੜਾ ਮਨ ਆ, ਹਾਂਜੀ, ਜੀਵ ਦਾ ਇਹ ਪਦਾਰਥਾਂ ਨੂੰ ਪਾ ਕੇ, ਮਾਇਆ ਨੂੰ ਦੇਖ ਕੇ ਡੋਲ ਜਾਂਦਾ। ਪਰਮੇਸ਼ਰ ਦੀ ਰਜਾ ਇਸੇ ਤਰ੍ਹਾਂ ਹੀ ਹੈ, ਇਸ ਸੰਸਾਰ ਵਿੱਚ ਇਸੇ ਤਰ੍ਹਾਂ ਦਾ ਹੀ ਨਿਯਮ ਹੈ, ਕਿਉਂਕਿ ਜਿੱਥੇ ਪਰਮੇਸ਼ਰ ਦਾ ਨਾਂ ਨਹੀਂ ਨਾ, ਉੱਥੇ ਮਨ ਜਿਹੜਾ ਉਹ ਮਾਇਆ ਅੱਗੇ ਡੋਲ ਜਾਂਦਾ। ਤੇ ਹੁਣ ਮਹਾਰਾਜ ਦੇਖੋ, ਕੱਲ੍ਹ ਗੁਰਪੁਰਬ ਸੀ, ਤਤੀਆਂ ਤਵੀਆਂ 'ਤੇ ਬੈਠੇ ਆ ਤੇ ਆਪਾਂ ਪੱਖਿਆਂ ਥੱਲੇ ਬੈਠੇ ਆ। ਹਾਂਜੀ, ਤੇ ਟਾਈਮ ਨਾਲ ਜਲ ਪਾਣੀ ਵੀ ਛਕਦੇ ਛਕਾਉਂਦੇ ਹਾਂ, ਫਿਰ ਵੀ ਕਿੰਨੀ ਗਰਮੀ ਆ। ਤੇ ਤਤੀ ਤਵੀ 'ਤੇ ਜੇਠ ਹਾੜ੍ਹ ਦਾ ਮਹੀਨਾ, ਤੱਤਾ ਰੇਤਾ ਪੈ ਰਿਹਾ, ਉਬਲਦੀ ਦੇਗ 'ਚ ਉਬਾਲ ਰਹੇ ਆ। ਧੰਨ ਸੱਚੇ ਪਾਤਸ਼ਾਹ। ਇਹ ਦੇਖ ਲਓ, ਗੁਰਸਿੱਖਾਂ ਦਾ ਲੈ ਲਓ, ਮਤੀ ਦਾਸ ਲੈ ਲਓ, ਸਤੀ ਦਾਸ ਲੈ ਲਓ, ਦਿਆਲ ਦਾਸ ਲੈ ਲਓ, ਭਾਈ ਮਨੀ ਸਿੰਘ ਲੈ ਲਓ, ਬੰਦਾ ਬਹਾਦਰ ਸਿੰਘ ਅੱਠ ਮਹੀਨੇ ਗੁਰਦਾਸ ਨੰਗਲ ਘੇਰੇ ਪੈ ਰਹੇ, ਰਾਸ਼ਨ ਪਾਣੀ ਬੰਦ ਆ, ਅਨੰਦਪੁਰ ਘੇਰੇ ਅੱਠ ਮਹੀਨੇ ਪੈ ਰਹੇ, ਕਿੰਨੇ ਸੰਕਟ ਦੇ ਦਿਨ। ਫੇਰ ਕਸਮਾਂ ਖਾ ਕੇ ਫੇਰ ਧੋਖਾ ਕੀਤਾ। ਇਹ ਦੇਖ ਲਓ, ਧੰਨ ਸੱਚੇ ਪਾਤਸ਼ਾਹ, ਧੰਨ ਉਹਨਾਂ ਦੇ ਸਿੰਘ ਆ ਜਿਹੜੇ ਇੰਨੇ ਸੰਕਟਾਂ ਦੇ ਵਿੱਚ। ਤੇ ਆਪਾਂ ਦੇਖ ਲਓ ਵੀ ਆਪਣੇ ਛਾਵੇਂ ਬੈਠੇ ਆ, ਪੱਖੇ ਆ, ਘਰਾਂ 'ਚ ਏਸੀ ਲੱਗੇ ਆ, ਆਪੋ ਆਪਣੀ ਸਮਰੱਥਾ ਨਾਲ ਛਕਣ ਛਕਾਉਣ ਨੂੰ ਵੀ ਜਲ ਪਾਣੀ ਆ, ਤੇ ਕਿੰਨਾ ਸੰਕਟ ਆ। ਸੱਚੇ ਪਾਤਸ਼ਾਹ ਧੰਨ ਆ। ਇਸ ਕਰਕੇ ਕਹਿੰਦੇ ਆ ਕਿ ਜਿੱਥੇ ਨਾਮ ਨਹੀਂ, ਉਹਨਾਂ ਕੋਲ ਨਾਮ ਸੀ ਤੇ ਉਹਨਾਂ ਨੂੰ ਡੁਲਾਉਣ ਵਾਸਤੇ ਲਾਲਚ ਦਿੱਤੇ, ਮੌਤ ਦੇ ਡਰਾਵੇ ਦਿੱਤੇ, ਨਾ ਉਹ ਲਾਲਚਾਂ 'ਚ ਡੋਲੇ, ਨਾ ਮੌਤ ਤੋਂ ਡਰੇ। ਉਹ ਧਰਮ ਵਿੱਚ ਕਾਇਮ ਰਹਿੰਦਿਆਂ ਹੋਇਆਂ ਸ਼ਹੀਦੀਆਂ ਦੇਤੀਆਂ। ਸਗੋਂ ਇਹੀ ਪੜ੍ਹਦੇ ਰਹੇ, ਤੇਰਾ ਭਾਣਾ ਮੀਠਾ ਲਾਗੈ, ਹਰ ਨਾਮ ਪਦਾਰਥ ਨਾਨਕ ਮੰਗੈ। ਤੇ ਕਿੰਨੀ ਧੀਰਜ, ਧਰਤੀ ਵੀ ਭੁਚਾਲਾਂ ਨਾਲ ਹਿੱਲ ਜਾਂਦੀ ਹੈ। ਤੇ ਦੇਖ ਲਓ ਉਹਨਾਂ ਦੇ ਅੰਦਰ ਕਿੰਨੀ ਧੀਰਜ ਆ, ਕਿਉਂਕਿ ਉੱਥੇ ਨਾਮ ਹੈ। ਜਿੱਥੇ ਨਾਮ ਨਹੀਂ, ਉੱਥੇ ਮਨ ਫਿਰ ਮਾਇਆ ਪਦਾਰਥਾਂ ਨੂੰ ਪਾ ਕੇ ਡੋਲ ਜਾਂਦਾ ਹੈ। ਇਸ ਕਰਕੇ ਮਹਾਰਾਜ ਦੱਸਦੇ ਆ ਕਿ ਇਸ ਲੋਭੀ ਕਾ ਜੀਉ ਟਲ ਪਲੈ। ਇਹ ਲੋਭੀ ਜਿਹੜਾ ਜੀਵ ਆ ਨਾ, ਇਹਦਾ ਜਿਹੜਾ ਮਨ ਹੈਗਾ, ਹਾਂਜੀ, ਉਹ ਫਿਰ ਪਦਾਰਥਾਂ ਨੂੰ ਪਾ ਕੇ ਡੋਲ ਜਾਂਦਾ ਹੈ।
ਹਾਂਜੀ, ਤੇ ਪਰ ਜਿਹੜੇ ਗੁਰਸਿੱਖ ਆ ਉਹ ਦੇਖ ਲਓ ਵੀ ਕਿਵੇਂ ਕਾਇਮ ਰਹਿੰਦੇ ਆ। ਉਹਨਾਂ ਦਾ ਮਨ ਜਿਹੜਾ ਉਹ ਕਿੰਨਾ ਪਰਪੱਕ ਆ, ਉਹ ਫਿਰ ਆਪਣੇ ਇਰਾਦੇ ਦੇ ਵਿੱਚ ਦ੍ਰਿੜ ਰਹਿੰਦੇ ਆ। ਹਾਂਜੀ, ਉਹਨਾਂ ਦੇ ਇਰਾਦੇ ਨੂੰ ਕੋਈ ਡੁਲਾ ਨਹੀਂ ਸਕਦਾ। ਤੇ ਆਮ ਜਿੰਨੇ ਆ ਟਲ ਪਲੇ ਮੈਨੇ ਟਲ ਜਾਂਦਾ ਜਾਂ ਡੋਲ ਜਾਂਦਾ, ਉਹਨਾਂ ਦਾ ਮਨ ਨਹੀਂ ਡੋਲਦਾ ਹੈ। ਬਿਨ ਤੇਲ ਦੀਵਾ ਕਿਉਂ ਜਲੈ? ਹੁਣ ਕਹਿੰਦੇ ਆ ਵੀ ਜੇ ਪ੍ਰਕਾਸ਼ ਕਰਨਾ, ਦੀਵਾ ਬੱਤੀ ਤੇਲ ਚਾਹੀਦਾ, ਤੀਲ ਵੀ ਲਾਉਣੀ ਪਊਗੀ। ਬਿਨਾਂ ਤੇਲ ਤੇ ਦੀਵਾ ਕਹਿੰਦੇ ਕਿਵੇਂ ਜਲੇਗਾ? ਜੇ ਕੋਈ ਕਹੇ ਕਿ ਬਿਨਾਂ ਤੇਲ ਤੋਂ ਦੀਵਾ ਜਗੇ, ਹਾਂਜੀ, ਹੁਣ ਬਿਜਲੀ ਹੈ, ਉਹਦੇ ਵਾਸਤੇ ਵੀ ਦੇਖ ਲਓ ਸਾਧਨ ਕਿੰਨੇ ਹੈਗੇ ਆ, ਫੇਰ ਹੀ ਪ੍ਰਕਾਸ਼ ਕਰਦੀ ਹੈ। ਇਸੇ ਤਰ੍ਹਾਂ ਪ੍ਰਕਾਸ਼ ਵਾਸਤੇ ਕਿੰਨੇ ਸਾਧਨ ਨੇ, ਇਹ ਸਾਰੇ ਪਰਤੇ ਪ੍ਰਕਾਸ਼ ਹੈ, ਪਰਮਾਤਮਾ ਸੁਤੇ ਪ੍ਰਕਾਸ਼ ਹੈ। ਉੱਥੇ ਹਾਂਜੀ ਐਟੋਮੈਟਿਕ ਪ੍ਰਕਾਸ਼ ਹੈ। ਇਹ ਪ੍ਰਕਾਸ਼ ਬਣਾਉਣ ਲਈ ਸਾਧਨ ਬਣਾਉਣੇ ਪੈਂਦੇ ਆ। ਇਸ ਕਰਕੇ ਮਹਾਰਾਜ ਦੱਸਦੇ ਆ ਕਿ ਭਾਈ ਹਾਂਜੀ ਕਿ ਤੇਲ ਹੋਵੇ, ਹਾਂਜੀ, ਜਿਸ ਤਰ੍ਹਾਂ ਧਰਮ ਗ੍ਰੰਥ ਹੈ, ਹਾਂਜੀ, ਨਾਮ ਰੂਪੀ ਤੇਲ ਹੋਵੇ, ਹਾਂਜੀ, ਫਿਰ ਇਹ ਜਿਹੜਾ ਜੀਵਨ ਹੈ ਨਾ, ਜਿਵੇਂ ਤੇਲ ਨਾਲ ਦੀਵਾ ਜਗਦਾ, ਇਹ ਜਿਹੜਾ ਜੀਵਨ ਆ ਇਹ ਵੀ ਫੇਰ ਹੀ ਪ੍ਰਫੁੱਲਤ ਹੁੰਦਾ ਆ, ਉਹ ਤੋਂ ਬਿਨਾਂ ਨਹੀਂ ਹੁੰਦਾ। ਜਿਹੜੇ ਧਾਰਮਿਕ ਪੁਸਤਕ ਆ ਜਾਂ ਗੁਰਬਾਣੀ ਆ, ਹਾਂਜੀ, ਤੇ ਉਹਨਾਂ ਦੀ ਸਿੱਖਿਆ, ਉਹਨਾਂ ਦਾ ਉਪਦੇਸ਼ ਤੇਲ ਹੋਵੇ। ਪਰਮਾਤਮਾ ਦਾ ਡਰ ਜਿਹੜਾ, ਇਹ ਸਰੀਰ ਦੀਵੇ ਵਿੱਚ ਬੱਟੀ ਪਾਈਏ ਤੇ ਪਰਮਾਤਮਾ ਨਾਲ ਹੈਂ ਬਹੁਤ ਡੂੰਘੀ ਸਾਂਝ ਪਿਆਰ ਪਾਈਏ, ਹਾਂਜੀ, ਤੇ ਫਿਰ ਇਸ ਕਰਕੇ ਫੇਰ ਲਿਆ ਕੇ ਇਹ ਦੀਵਾ ਜਿਹੜਾ ਬਲਦਾ ਆ, ਹਾਂਜੀ, ਕਿਉਂਕਿ ਬਿਨਾਂ ਤੇਲ ਤੋਂ ਦੀਵਾ ਬਲਦਾ ਨਹੀਂ ਰਹਿ ਸਕਦਾ। ਹਾਂਜੀ। ਇਸ ਕਰਕੇ ਕਹਿੰਦੇ ਆ ਕਿ ਬਿਨ ਤੇਲ ਦੀਵਾ ਕਿਉਂ ਜਲੇ? ਬਿਨਾਂ ਤੇਲ ਤੋਂ ਦੀਵਾ ਜਿਹੜਾ ਜਗਦਾ ਨਹੀਂ। ਹੁਣ ਦੀਵੇ 'ਚ ਬੱਤੀ ਵੀ ਪਾਉਣੀ ਪਏਗੀ, ਤੇਲ ਵੀ ਪਾਉਣਾ ਪਏਗਾ, ਤੀਲ ਵੀ ਲਾਉਣੀ ਪਏਗੀ। ਮਹਾਰਾਜ ਹਰਪਾਲ ਕਹਿੰਦੇ, ਮਹਾਰਾਜ ਤੁਹਾਡੇ ਅੰਦਰ ਗਿਆਨ ਦਾ ਦੀਵਾ ਜਗਦਾ, ਸਾਡੇ ਵੀ ਜਗਾ ਦਿਓ। ਹੈਂ। ਤੇ ਮਹਾਰਾਜ ਕਹਿੰਦੇ ਇੱਥੇ ਦੀਵਾ ਹੀ ਹੈ ਨਹੀਂ ਤੇ ਜਗਾਉਣਾ ਕੀ ਆ? ਨਾ ਦੀਵਾ ਹੀ ਆ, ਨਾ ਬੱਤੀ ਆ, ਨਾ ਤੇਲ ਆ। ਹੈਂ, ਪਹਿਲਾਂ ਤਾਂ ਅੰਤਸ਼ਕਰਨ ਨੂੰ ਦੀਵਾ ਬਣਾਉਣਾ ਪਊਗਾ, ਇਹ ਕਰੁਣਾ, ਮੈਤਰੀ, ਮੁਦਤਾ ਦੀਆਂ ਵੱਟੀਆਂ ਪਾਉਣੀਆਂ ਪੈਣਗੀਆਂ। ਕਰੁਣਾ ਮੈਨੂੰ ਦੂਏ ਤੇ ਕਿਰਪਾ ਕਰਨੀ, ਮੁਦਤਾ ਦੂਏ ਦਾ ਜਸ ਦੇਖ ਕੇ ਖੁਸ਼ ਹੋਣਾ, ਹੈਂ ਮਿੱਤਰਤਾ ਹਰੇਕ ਨਾਲ ਮਿੱਤਰ ਭਾਵ ਹੋਣਾ, ਕਿਸੇ ਨਾਲ ਵੈਰ ਵਿਰੋਧ ਨਾ ਕਰਨਾ, ਇਹ ਲੋੜ ਤੋਂ ਵੱਧ ਕੋਈ ਸਾਜੋ ਸਮਾਜ ਇਕੱਠਾ ਨਾ ਕਰਨਾ। ਇਹ ਚਾਰ ਵੱਟੀਆਂ ਪਾਉਣੀਆਂ, ਪ੍ਰੇਮ ਦਾ ਤੇਲ ਪਾਉਣਾ, ਗਿਆਨ ਦੀ ਤੀਲ ਲਾਉਣੀ, ਫਿਰ ਇਹ ਦੀਵਾ ਜਗੂਗਾ। ਕਹਿੰਦੇ ਦੀਵਾ ਇਹ ਨਹੀਂ, ਇਹ ਕਿਵੇਂ ਜਗੂਗਾ? ਇਸ ਕਰਕੇ ਫਿਰ ਕਹਿੰਦੇ ਆ ਫਿਰ ਕਹਿੰਦੇ ਆ ਕਿ ਜਿਹੜਾ ਪਰਮਾਤਮਾ ਨਾਲ ਗਹਿਰਾ ਪਿਆਰ ਆ ਨਾ, ਇਹ ਫਿਰ ਕਹਿੰਦੇ ਹੈਂ ਅੱਗ ਲਿਆ ਕੇ ਬਾਲੀਏ, ਬੱਤੀ ਲਾਉਣਾ ਕਰੀਏ। ਇਹ ਨਾਮ ਤੇਲ ਆ, ਫਿਰ ਇਹ ਜੀਵਨ ਰੂਪੀ ਦੀਵਾ ਜਿਹੜਾ ਜਗਦਾ। ਇਸ ਕਰਕੇ ਪ੍ਰਭੂ ਦੇ ਨਾਮ ਦਾ ਚਾਨਣ ਕਰੋ, ਪਰਮੇਸ਼ਰ ਦੇ ਨਾਮ ਦਾ। ਬਿਨ ਤੇਲ ਦੀ ਰਾਹ ਪੋਥੀ ਪ੍ਰਾਣ ਕਮਾਈਏ। ਪੋਥੀ ਹੈ, ਪ੍ਰਾਣ ਆ, ਉਹਨਾਂ ਦੇ ਬਚਨ ਕਮਾਉਣਾ ਕਰੀਏ। ਭਉ ਬੱਟੀ ਯਤਨ ਪਾਈਏ। ਭਉ ਜਿਹੜਾ ਗੁਰੂ ਦਾ ਪਿਆਰ ਆ, ਇਹਦੇ ਵਿੱਚ ਵੱਟੀ ਪਾਉਣਾ ਕਰੀਏ। ਸੱਚ ਬੁੱਝਣਾ ਆਣ ਜਲਾਈਏ। ਜਿਹੜਾ ਸੱਚ ਨੂੰ ਬੁੱਝਣਾ ਹੈ, ਇਹ ਫਿਰ ਜਲਾਉਣਾ ਕਰੀਏ। ਇਹ ਤੇਲ ਦੀਵਾ ਐਵੇਂ ਜਲੇ, ਇਹ ਫਿਰ ਜਿਹੜਾ ਪ੍ਰੇਮ ਰੂਪੀ ਤੇਲ ਨਾਲ ਦੀਵਾ ਇਸ ਤਰ੍ਹਾਂ ਜਗਦਾ ਹੈ। ਕਰ ਚਾਨਣ ਸਾਹਿਬ ਤੋਂ ਮਿਲੇ। ਕਹਿੰਦੇ ਅਗਿਆਨਤਾ ਦਾ ਜਦੋਂ ਹਨੇਰਾ ਮਿਲ ਦੂਰ ਹੋ ਜਾਊਗਾ, ਗਿਆਨ ਦਾ ਪ੍ਰਕਾਸ਼ ਹੋਊਗਾ, ਫਿਰ ਕਹਿੰਦੇ ਉਹ ਸਾਹਿਬ ਮਿਲੂਗਾ। ਉਹ ਹੈਗਾ ਤਾਂ ਸਾਰਿਆਂ ਦੇ ਅੰਦਰ ਆ, ਅਗਿਆਨਤਾ ਦਾ ਹਨੇਰਾ ਕਰਕੇ ਨਜ਼ਰ ਨਹੀਂ ਆਉਂਦਾ। ਜਿਵੇਂ ਹੁਣ ਹਨੇਰੇ 'ਚ ਕੋਈ ਚੀਜ਼ ਕੋਲੇ ਪਈ ਹੋਵੇ ਨਾ, ਦੀਂਹਦੀ ਨਹੀਂ, ਹੁੰਦੀ ਕੋਲੇ ਹੀ ਆ। ਜਿਹੜੇ ਬੈਟਰੀ ਦੇਖੋ, ਕਹਿੰਦੇ ਲੈ ਕੋਲੇ ਪਈ ਸੀ, ਐਵੇਂ ਟੱਕਰਾਂ ਮਾਰਦੇ ਲੈ, ਹੈਗਾ ਅੰਦਰ ਹੀ ਆ, ਬਿਨਾਂ ਪ੍ਰਕਾਸ਼ ਤੋਂ ਨਜ਼ਰ ਨਹੀਂ ਆਉਂਦਾ ਹੈ। ਇਸ ਕਰਕੇ ਕਹਿੰਦੇ ਆ ਕਿ ਰਹਾਉ। ਅੱਗੇ ਦੱਸਦੇ ਆ, ਇਹੋ ਤਨ ਲਾਗੈ ਬਾਣੀਐ, ਸੁਖ ਹੋਵੈ ਸੇਵਕ ਮਾਣੀਐ। ਹੁਣ ਅੱਗੇ ਦੱਸਦੇ ਆ, ਕਹਿੰਦੇ ਇਹ ਜਿਹੜਾ ਸਰੀਰ ਹੈ ਨਾ, ਕਿ ਮਨੁੱਖ ਨੂੰ ਇਸ ਇਹ ਜਿਹੜਾ ਸਰੀਰ ਹੈ ਗੁਰੂ ਦਾ ਉਪਦੇਸ਼ ਕਰਦਾ, ਕਦੋਂ ਹਾਂਜੀ ਅਸਰ ਕਰਦਾ ਇਹ ਹੈਂ। ਤੇ ਮਹਾਰਾਜ ਦੱਸਦੇ ਆ ਕਿ ਇਹ ਜਿਹੜਾ ਸਰੀਰ ਹੈ, ਮਨੁੱਖ ਨੂੰ ਇਸ ਸਰੀਰ ਵਿੱਚ ਗੁਰੂ ਦਾ ਉਪਦੇਸ਼ ਕਰਦਾ, ਸੇਵਾ ਕਰਨਾ, ਸਿਮਰਨ ਕਰਨਾ, ਉਹਨੂੰ ਆਤਮਾ ਦਾ ਆਨੰਦ ਮਿਲਦਾ ਤੇ ਸੰਸਾਰ ਨੂੰ ਫਿਰ ਉਹ ਝੂਠਾ ਸਮਝਦਾ ਹੈ। ਤੇ ਬਾਕੀ ਜਿੰਨਾ ਸ੍ਰਿਸ਼ਟੀ ਹੈ ਉਹ ਸੰਸਾਰ ਨੂੰ ਸੱਚਾ ਸਮਝ ਕੇ ਇਹਦੇ ਨਾਲ ਪਿਆਰ ਪਾ ਕੇ ਬੈਠੀ ਹੈ। ਇਸ ਕਰਕੇ ਹਾਂਜੀ, ਤੇ ਇਹ ਹੁਣ ਮਹਾਰਾਜ ਦੱਸਦੇ ਆ ਕਿ ਬਿਨਾਂ ਉਹਦੇ ਪਿਆਰ ਤੋਂ ਗੱਲ ਬਣਦੀ ਨਹੀਂ। ਹਾਂਜੀ, ਇਹ ਤਨ ਲਾਗੇ ਬਾਣੀ, ਇਹ ਜਿਹੜਾ ਤਨ ਆ ਇਹਨੂੰ, ਹਾਂਜੀ, ਗੁਰੂ ਬਾਣੀ ਦੇ ਤੀਰ ਲੱਗਣ, ਹਾਂਜੀ, ਸੁੱਖ ਹੋਵੇ ਸੇਵਕ ਕਮਾਣੀ। ਤੇ ਜੇ ਸੇਵਾ ਕਰੇਗਾ ਤੇ ਇਹਨੂੰ ਫਿਰ ਸੁੱਖ ਦੀ ਪ੍ਰਾਪਤੀ ਹੋ ਜਾਏਗੀ। ਗੁਰੂ ਦੇ ਬਾਣ ਲਾਗੇ, ਗੁਰੂ ਦੀ ਬਾਣੀ ਦਾ ਅਸਰ ਇਹਦੇ ਲੱਗ ਜਾਏ, ਪ੍ਰਭਾਵ ਹੋ ਜਾਏ। ਹਾਂਜੀ, ਤੇ ਫਿਰ ਅੱਗੇ ਦੱਸਦੇ ਆ, ਸੁੱਖ ਹੋਵੇ ਸੇਵਕ ਕਮਾਣੀ, ਸੇਵਾ ਕਮਾਉਣ ਨਾਲ ਸੁੱਖ ਹੋ ਜਾਏਗਾ। ਸਭ ਦੁਨੀਆ ਆਵਣ ਜਾਣੀ, ਇਹ ਦੁਨੀਆ ਆਉਣ ਜਾਣ ਵਾਲੀ ਆ ਨਾ, ਕੋਈ ਆ ਰਿਹਾ ਕੋਈ ਜਾ ਰਿਹਾ, ਉਹਦਾ ਆਪਣੇ ਨਿਯਮ ਆ। ਇਹ ਨਹੀਂ ਕਿ ਬੀਬੀ ਵਿਧਵਾ ਹੋ ਜਾਊਗਾ, ਮਾਂ ਪਿਓ ਜਿਹੜੇ ਆ, ਹਾਂਜੀ, ਬੱਚੇ ਉਹਨਾਂ ਸਾਹਮਣੇ ਚਲੇ ਜਾਣਗੇ, ਭਰਾ ਚਲੇ ਜਾਣਗੇ। ਹੁਣ ਅੱਜ ਸਾਡੇ ਮਾਤਾ ਪਿਤਾ ਦਾਦੇ ਪੜਦਾਦੇ ਕਿੱਥੇ ਆ? ਹੈਂ, ਹੋਰ ਰਿਸ਼ਤੇਦਾਰ ਆ ਜਿਨ੍ਹਾਂ ਨਾਲ ਕੱਲ੍ਹ ਇੰਨਾ ਸਨੇਹ ਕਰਦੇ ਸੀ, ਕੱਲ੍ਹ ਨੂੰ ਅਸੀਂ ਕਿੱਥੇ ਹੋਵਾਂਗੇ? ਸੁਪਨਾ ਰਹਿ ਜਾਂਦਾ ਇੱਕ, ਸੁਪਨੜੀ ਸੰਸਾਰ ਦੇਖ ਰੀ ਵਿਚਾਰ, ਸੁਪਨੇ ਹੋ ਜਾਂਦੇ ਨਾ। ਹੁਣ ਜੇ ਰੋਊਗਾ ਕਿੰਨਾ ਕੁ ਰੋਏਗਾ, ਫਿਰ ਸਬਰ ਕਰਨਾ ਪੈਂਦਾ, ਸਬਰ ਦਾ ਘੁੱਟ ਭਰਨਾ ਪੈਂਦਾ। ਇਸ ਕਰਕੇ ਕਹਿੰਦੇ ਆ ਭਾਈ ਇਹ ਦੁਨੀਆ ਸਾਰੀ ਆਉਣ ਜਾਣ ਵਾਲੀ ਹੈ, ਵਿੱਚ ਦੁਨੀਆ ਸੇਵ ਕਮਾਈਏ। ਕਹਿੰਦੇ ਜਿੰਨਾ ਚਿਰ ਇਹਨੂੰ ਸਮਾਂ ਮਿਲਿਆ ਨਾ, ਉਨਾ ਚਿਰ ਫਿਰ ਇਹ ਦੁਨੀਆ 'ਚ ਰਹਿੰਦਾ ਹੋਇਆ, ਹਾਂਜੀ, ਆ ਕੇ ਸੇਵਾ ਕਰੇ, ਸਿਮਰਨ ਕਰੇ। ਹਾਂਜੀ, ਤੇ ਜਿਹੜਾ ਸੇਵਾ ਸਿਮਰਨ ਕਰੇਗਾ ਇਹ ਫਿਰ ਕਹਿੰਦੇ ਪਾਤਸ਼ਾਹ ਕਹਿੰਦੇ ਆ ਤਾਂ ਦਰਗਹਿ ਬੈਸਣ ਪਾਈਏ। ਫਿਰ ਕਹਿੰਦੇ ਸੱਚੇ ਦੀ ਦਰਗਾਹ ਦੇ ਵਿੱਚ ਇਹਨੂੰ ਬੈਠਣ ਨੂੰ ਜਗ੍ਹਾ ਮਿਲ ਜਾਂਦੀ ਹੈ। ਹੁਣ ਡੱਲੇ ਨੇ ਕਿਹਾ ਸੀ ਨਾ ਪੀੜ੍ਹੀ ਜੋਗੀ ਜਗ੍ਹਾ ਦੇ ਦਿਓ, ਮਹਾਰਾਜ ਕਹਿੰਦੇ ਜਗ੍ਹਾ ਤਾਂ ਮੰਜੇ ਜੋਗੀ ਵੀ ਦੇ ਦਿਆਂਗੇ, ਤੇ ਅੰਮ੍ਰਿਤ ਛਕ ਪਈ। ਹਾਂਜੀ, ਫਿਰ ਉਹਨੂੰ ਅੰਮ੍ਰਿਤ ਛਕਣਾ ਪਿਆ ਸੀ। ਗੁਰੂ ਵਾਲਾ ਬਣ, ਜਦੋਂ ਤੂੰ ਗੁਰੂ ਵਾਲਾ ਨਹੀਂ ਬਣਿਆ ਤੈਨੂੰ ਜਗ੍ਹਾ ਕਿਵੇਂ ਮਿਲੇਗੀ? ਇਹ ਕਹਿੰਦੇ ਉਹਦੇ ਚਰਨਾਂ 'ਚ ਥਾਂ ਮਿਲਦਾ। ਇਸ ਤਰ੍ਹਾਂ ਫਿਰ ਕਹਿੰਦੇ ਆ ਕਿ ਭਾਈ ਕਹੁ ਨਾਨਕ ਬਾਂਹ ਲਡਾਈਏ। ਬਾਂਹ ਲਡਾਉਣ ਦਾ ਮਤਲਬ ਕੀ ਹੁੰਦਾ? ਬੇਫਿਕਰ ਹੋ ਜਾਣਾ, ਬੇਫਿਕਰ ਹੋ ਕੇ ਜਾਣਾ। ਕਹਿੰਦੇ ਜਦੋਂ ਫਿਰ ਸਿਮਰਨ ਦੀ ਬਰਕਤ ਮਿਲ ਜੂਗੀ ਨਾ, ਬੰਦੇ ਦੇ ਸਾਰੇ ਫਿਕਰ ਮੁੱਕ ਜਾਂਦੇ ਆ। ਹੈਂ, ਨਹੀਂ ਤਾਂ ਫਿਕਰ ਕੋਈ ਨਾ ਕੋਈ ਬਣਿਆ ਹੀ ਰਹਿੰਦਾ। ਚਿੰਤਾ ਇੱਕ ਚਿਖਾ ਆ, ਜੇ ਤਾਂ ਟਿੱਪੀ ਪਾ ਦਈਏ ਇਹ ਤਾਂ ਚਿੰਤਾ ਆ, ਜੇ ਟੀਪੀ ਹਟਾ ਦਈਏ ਫਿਰ ਚਿਤਾ ਚਿਖਾ, ਜਿਵੇਂ ਚਿਖਾ 'ਤੇ ਸੜਦਾ ਨਾ, ਇਉਂ ਬੰਦਾ ਸੜੀ ਜਾਂਦਾ, ਮੱਚੀ ਜਾਂਦਾ। ਤੇ ਜੇ ਉਹ ਕਿਰਪਾ ਕਰ ਦੇਵੇ ਫੇਰ ਇਹ ਬੇਫਿਕਰ ਹੋ ਜਾਂਦਾ। ਚਿੰਤਾ, ਨੌਜਵਾਨ ਲੜਕੀ ਵਿਆਹੁਣ ਵਾਲੀ ਆ, ਇਹ ਵੀ ਬੜੀ ਚਿੰਤਾ ਹੁੰਦੀ ਗ੍ਰਸਤੀਆਂ ਨੂੰ। ਸਿਰ 'ਤੇ ਕਰਜ਼ਾ ਹੋਵੇ, ਇਹ ਬਹੁਤ ਚਿੰਤਾ ਹੁੰਦੀ ਹੈ। ਹਾਂਜੀ, ਸਿਰ 'ਤੇ ਬੈਰੀ ਹੋਵੇ, ਇਹ ਵੀ ਬੜੀ ਚਿੰਤਾ ਹੁੰਦੀ ਹੈ। ਇਹਨਾਂ ਬੰਦਿਆਂ ਨੂੰ ਨੀਂਦ ਨਹੀਂ ਨਾ ਆਉਂਦੀ, ਹਾਂਜੀ, ਹਰ ਵੇਲੇ ਪਰੇਸ਼ਾਨ। ਜਾਂ ਕੋਈ ਸਰੀਰ ਨੂੰ ਅਵਲੜਾ ਰੋਗ ਲੱਗ ਜਾ, ਨੀਂਦ ਨਹੀਂ ਆਉਂਦੀ, ਪਰੇਸ਼ਾਨੀ ਰਹਿੰਦੀ ਹੈ, ਘਰ 'ਚ ਕਲਾ ਕਲੇਸ਼ ਹੋਵੇ। ਸੋ ਇਸ ਕਰਕੇ ਕਹਿੰਦੇ ਆ ਜੇ ਸਿਮਰਨ ਬਰਕਤ ਨਾ, ਫਿਰ ਕਹਿੰਦੇ ਫਿਕਰ ਤੋਂ ਰਹਿਤ ਹੋ ਜਾਂਦਾ, ਫਿਰ ਇਹਨੂੰ ਕੋਈ ਚਿੰਤਾ ਜਿਹੜੀ ਨਹੀਂ ਵਿਆਪਦੀ ਹੈ। ਇਹ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਨੇ ਕਿਰਪਾ ਕੀਤੀ ਹੈ। ਤੇ ਕਿਉਂਕਿ ਹੁਣ ਜੇਠ ਜੇੜਨ ਦਾ ਲੋਹੜੀ ਹੈ ਜਿਸ ਗੱਲ ਸਭ ਨੂੰ ਆ, ਇਹ ਜੇਠ ਦਾ ਮਹੀਨਾ ਆ, ਗਰਮੀ ਪੈਂਦੀ ਹੈ, ਇਹਦੇ ਅੱਗੇ ਸਾਰੇ ਝੁਕਦੇ ਆ। ਹਰ ਸੱਜਣ ਦਾਵਣ ਕਿਸੇ ਨੇ ਦੇਈ ਬਾਂਹ, ਜੇ ਸੱਜਣ ਦੇ ਦਾਵਣ ਪੱਲੇ ਲੱਗ ਜਾਏ ਇਹ ਤੋਂ ਬੰਨ੍ਹ ਕੇ ਜਮਨ ਨੂੰ ਨਹੀਂ ਨਾ ਦਿੰਦਾ। ਸੋ ਇਸ ਕਰਕੇ ਇਹ ਹੈ ਕਿ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਨ। ਅਸੀਂ ਕਲਯੁਗੀ ਜੀਵ ਹਾਂ, ਦਿਨ ਰਾਤ ਗਲਤੀਆਂ ਕਰਦੇ ਹਾਂ। ਪਾਤਸ਼ਾਹ ਸਾਡੀਆਂ ਭੁੱਲਾਂ ਬਖਸ਼ੋ, ਸੁਮੱਤ ਬਖਸ਼ੋ। ਹਾਂਜੀ, ਤੇ ਨਹੀਂ ਤਾਂ ਅੱਜ ਦੁਨੀਆ ਜਿਵੇਂ ਭੱਠ 'ਚ ਸੜਦੀ ਐ, ਇੱਕ ਦੂਜੇ ਨੂੰ ਦੇਖ ਕੇ ਕਿੰਨਾ ਸਾੜਾ, ਤੇ ਮਹਾਰਾਜ ਕਿਰਪਾ ਕਰੇ ਫੇਰ ਇਹ ਸ਼ਾਂਤੀ ਆਉਂਦੀ ਹੈ। ਹਾਂਜੀ, ਉਹਦੇ ਵਾਸਤੇ ਕਹਿੰਦੇ ਸਿਮਰਨ ਦੀ ਬਰਕਤ ਹੈ, ਇਹ ਬੰਦਾ ਫਿਕਰ ਤੋਂ ਰਹਿਤ ਹੋ ਜਾਂਦਾ। ਪਰ ਕਈ ਵਾਰੀ ਦੁੱਖ ਐਸੇ ਆ ਜਾਂਦੇ ਆ, ਸਿਮਰਨ ਵੀ ਨਹੀਂ ਹੁੰਦਾ ਕਿ ਨਹੀਂ, ਸਿਮਰਨ ਵੀ ਤੰਦ ਤੰਦਰੁਸਤੀ ਨਹੀਂ ਆ। ਤੇ ਜਦੋਂ ਬਿਮਾਰੀ ਆ ਜਾਂਦੀ ਆ, ਉਹ ਫਿਰ ਬਿਮਾਰੀ ਦਾ ਹੀ ਸਿਮਰਨ ਹੋਈ ਜਾਂਦਾ। ਤੇ ਉਹ ਤਾਂ ਬਿਰਲੇ ਆ ਜਿਹੜੇ ਗਿਆਨਵਾਨ ਆ, ਤੇ ਉਹ ਇੱਕ ਰਸ ਅਵਸਥਾ। ਪਰ ਆਮ ਜਿੰਨਾ ਸੰਸਾਰ ਆ ਉਹਨਾਂ ਦੀ ਅਵਸਥਾ ਇੱਕ ਰਸ ਨਹੀਂ ਰਹਿੰਦੀ। ਪਰ ਜਿਨ੍ਹਾਂ ਦੇ ਅੰਦਰ ਉਹ ਬਰਕਤ ਆਏ, ਧੰਨ ਸ੍ਰੀ ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ, ਅੰਤ ਨ ਪਾਵਤ ਦੇਵ ਸਭੈ ਮੁਨਿ ਬ੍ਰਹਮਾ ਸਭ ਜੋ ਕਰੀ, ਹੁਣ ਵੇਦ ਬ੍ਰਾਂਚ ਵਿਚਾਰ ਰਹਿਓ, ਹਰ ਜਾਪ ਨ ਛਾਡਿਓ ਏਕ ਘਰੀ। ਮਥੁਰਾ ਜਨ ਕੋ ਪ੍ਰਭ ਦੀਨ ਦਿਆਲ ਹੈ, ਸਭ ਸੰਗਤ ਸ੍ਰਿਸ਼ਟ ਨਿਹਾਲ ਕਰੀ। ਰਾਮਦਾਸ ਗੁਰੂ ਜਗ ਤਾਰਨ ਕੋ, ਗੁਰ ਜੋਤ ਸੋ ਅਰਜਨ ਮਾਹੇ ਕਰੀ। ਹਾਂਜੀ, ਤੇ ਇਹ ਉਹਨਾਂ ਦੇ ਅੰਦਰ ਦੇਖ ਲਓ ਕਿੰਨੀ ਠੰਡ ਆ, ਕਿੰਨੀ ਸ਼ਾਂਤੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।